ਤਸਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਸੇ ਅਥਰੂ ਕੈਸ ਦੇ ਗੋਲੇ ਛੱਡੇ ਉਹਨਾਂ ਦੀ ਨਿਤਵੀਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਤ ਵਿਗੜਦੀ ਗਈ ਬਾਅਦ ਵਿੱਚ ਰਜਿੰਦਰਾ ਲੈ ਕੇ ਗਏ ਰਾਤ ਦੇ ਫਰ ਉਹਨਾਂ ਨੂੰ ਸਵੇਰੇ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਤੇ ਬਹੁਤ ਮਾੜੀ ਗੱਲ ਆ ਅਰ ਐਦਾ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅੱਥਰੂ ਗਏ ਬਿਸ ਗੋਲੇ ਛੋਟ ਛੋਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਗਈ ਸੀ ਕਿਹੜੀ ਜਥੇਬੰਦੀ ਨੂੰ ਗਈ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ ਕੌਣ ਹੈ ਨਾ ਪਰਿਵਾਰ ਚ ਉਹਨਾਂ ਦਾ ਅਹੀਂ ਉਹਨਾਂ ਦੇ ਪਤੀਏ ਆ ਤੇ ਸਾਡੇ ਪਿਤਾ ਜੀ ਦੀ ਡੈਥ ਹੋ ਗਈ ਹੈ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਦੋਂ ਪਹਿਲਾਂ ਵੀ ਅੰਦੋਲਨ ਚ ਪਿਛਲੇ ਅੰਦੋਲਨ ਜੀ ਦੇ ਨਾਲ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਨੇ ਡੈਥ ਹੋਈ ਹੈ ਗੈਸ ਕਰਨ ਲਈ ਅਥਰੂ ਗੈਸ ਕਰਨ ਲਈ ਆ ਇਹ ਡੈਡ ਬੋਡੀ ਪਤਾਵਾਨੀ ਹੈ ਤੇਰੇ ਕੰਦੇ ਡੈਡ ਅਬਾਉਟ ਇਹਨਾਂ ਦੀ ਕੱਲ ਤੱਕ ਸੈਂਦ ਆਊਗੀ ਸਾਡੀ ਗੱਲਬਾਤ ਹੋਈ ਉੱਥੇ ਜੱਸੀਬੰਦੀ ਨਾਲ ਹਾਂਜੀ ਉੱਥੇ ਹੋਈ ਹੈ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਹੈ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਤੁਸੀਂ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ਼ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਹਾਂ ਆਉਂਦਾ ਹੈਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਖ ਹੀ ਲਏ ਪਿਛਲੇ ਤੁਲਛੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਣ ਹੁੰਦਾ ਉੱਥੇ ਜਾਂਦੇ ਸੀ ਅਧੋਲਣ ਵਾਲੀ ਸਰਕਾਰ ਨੂੰ ਪੀ ਕਰਨ ਅਧੋਲਣ ਵਾਹ ਤੇ ਇਹੋ ਹੀ ਆ ਵੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਨ ਪੀ ਰਹੇ ਆ ਕਿਸ ਨੇ ਆ ਮਿਲਿਆ ਸੀ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦਾ ਤਬੀਦ ਵਿਗੜਦੀ ਗਈ ਤੇ ਸਵੇਰ 5 ਵਜੇ ਉਹ ਸੀਦੀ ਦਾ ਜਾਮ ਪੀ ਗਿਆ ਰਜਿੰਦਰਾ ਹਸਪਤਲ ਜਾ ਗਿਆ ਪੁੱਤ ਕਿੰਨਾ ਤਾਂ ਜਗਿੰਦਰ ਸਿੰਘ ਜੀ ਨੇ ਦੱਸਿਆ ਕਿ ਲੱਗਦਾ ਜੀ ਤਾਂ ਮੇਰੇ ਭਰਾ ਹੀ ਕਿੱਦਾਂ ਦੇ ਤੋ ਜਾਣਗੇ ਜਿੱਥੇ ਉਹ ਇਹ ਜਾਮ ਗਿਆ ਇਹ ਨਾਲ ਬਾਰਲੇ ਗੋਲੇ ਗਾਲੇ ਛੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲੇ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਛੜ ਤੋਂ ਵੱਡੇ ਹੈ ਕਿ ਛੋਟੇ ਨਹੀਂ ਵੱਡੇ ਹੀ ਵੱਡੇ ਤੇ ਉਹਨਾਂ ਦੀ ਐਸ਼ ਕਰਕੇ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੋਂ ਤੌਰ ਤੇ ਅਸੀਂ ਮੰਨਿਆ ਵੀ ਕੁਝ ਨਾ ਕੁ ਮਿਲੇ ਕਹਿੰਦੇ ਕਿ ਜੋ ਚਿੱਤ ਜੁੜੇ ਹੈ ਜਿਵੇਂ ਕਮੇਟੀ ਨਾਲ ਆਈ ਜੀ ਜਦੋਂ ਆਂਦਾ ਉਹਨੂੰ ਚਲ ਜਾਈ ਗਏ ਸਰਪੰਚ ਸਾਹਿਬ ਪਿਛਲੇ ਅੰਦੋਲਨ ਚ ਗਏ ਪਿਛਲੇ ਜੀ ਵੀ ਜਾਂਦੇ ਰਹੇ ਆ ਉਹ ਨੂੰ ਪਿਛਲੇ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਹ ਨੂੰ ਅਹੀਂ ਜਾਣਾ ਕਿੰਨੇ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ ਹੋਣੀ ਆ 77 70 ਪੰਜਾ ਤਾਂ 197 ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਥੋਂ ਕੀ ਆ ਫੋਨ ਆਇਆ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਦੇਖੀ ਜੀ